ਆਸਟ੍ਰੇਲੀਆ ਦੀ ਸਰਕਾਰ ਵੱਲੋਂ SMS ਧੋਖਾਧੜੀ ਰੋਕਣ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਹੁਣ ਜਿਹੜੇ ਵੀ ਬਿਜ਼ਨਸ ਆਪਣਾ ਨਾਮ ਜਾਂ ਬ੍ਰਾਂਡ ਵਰਤ ਕੇ SMS ਭੇਜਦੇ ਹਨ, ਉਹਨਾਂ ਨੂੰ ਆਪਣਾ ਸੈਂਡਰ ID registered ਕਰਨਾ ਲਾਜ਼ਮੀ ਹੋਵੇਗਾ। ਇਹ ਨਵਾਂ ਨਿਯਮ ਅਗਲੇ ਸਾਲ ਜੁਲਾਈ ਤੋਂ ਲਾਗੂ ਹੋ ਰਿਹਾ ਹੈ। ਆਸਟ੍ਰੇਲੀਆ ਦੀ communication and media authority ACMA ਅਨੁਸਾਰ 1 ਜੁਲਾਈ ਤੋਂ ਬਾਅਦ ਜਿਹੜੇ ਵੀ text message registered sender ID ਨਾਲ ਭੇਜੇ ਜਾਣਗੇ, ਉਹ ਗਾਹਕਾਂ ਤੱਕ ਭਰੋਸੇਮੰਦ ਤਰੀਕੇ ਨਾਲ ਪੁੱਜਣਗੇ। ACMA ਦੇ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੀਆਂ ਸੰਗਠਨਾਂ ਮਾਈ ਗਵਰਨਮੈਂਟ, ਆਸਟ੍ਰੇਲੀਆ ਪੋਸਟ ਵਰਗੇ ਬ੍ਰਾਂਡਡ ਆਇਡੈਂਟੀਫਾਇਰ ਵਰਤਦੀਆਂ ਹਨ, ਉਹਨਾਂ ਨੂੰ ਤੁਰੰਤ ਆਪਣੇ ਟੈਲਕੋ ਪ੍ਰੋਵਾਈਡਰ ਕੋਲ ਰਜਿਸਟ੍ਰੇਸ਼ਨ ਕਰਵਾਉਣੀ ਹੋਵੇਗੀ। ACMA ਦੀ ਚੇਅਰ ਨਰੀਦਾ ਓ ਲੋਗਲਿਨ ਨੇ ਕਿਹਾ ਹੈ ਕਿ ਜੇ ਕੋਈ ਵੈਧ ਸੰਸਥਾ ਆਪਣਾ ਸੈਂਡਰ ID register ਨਹੀਂ ਕਰਵਾ ਰਹੀ, ਤਾਂ ਉਹਨਾਂ ਦੇ ਮੈਸੇਜ ਸਮਝੇ ਜਾ ਸਕਦੇ ਹਨ ਕਿ ਇਹ ਕਿਸੇ ਠੱਗੀ ਜਾਂ ਸਕੈਮ ਦਾ ਹਿੱਸਾ ਹਨ। ਇਸ ਨਾਲ ਬ੍ਰਾਂਡ ਦੀ ਸ਼ਾਖ ਤੇ ਵੀ ਅਸਰ ਪੈ ਸਕਦਾ ਹੈ। ACMA ਦਾ ਕਹਿਣਾ ਹੈ ਕਿ ਇਹ ਨਵਾਂ ਸੈਂਡਰ ID register ਆਸਟ੍ਰੇਲੀਆਈ ਗਾਹਕਾਂ ਨੂੰ ਸਕੈਮ ਮੈਸੇਜਾਂ ਤੋਂ ਬਚਾਉਣ ਲਈ ਬਹੁਤ ਮਹੱਤਵਪੂਰਨ ਕਦਮ ਹੈ ਅਤੇ ਇਹ ਬ੍ਰਾਂਡਡ SMS ਤੇ ਭਰੋਸਾ ਮੁੜ ਵਧਾਏਗਾ। ਉਹਨਾਂ ਨੇ ਕਿਹਾ ਹੈ ਕਿ ਜੇ ਕੋਈ ਸੈਂਡਰ ID register ਨਾ ਹੋਇਆ, ਤਾਂ ਫਿਰ ਉਹ ਮੈਸੇਜ ਅਨਵੈਰੀਫਾਈਡ ਨਾਂ ਨਾਲ ਦਿਖੇਗਾ ਤੇ ਫੋਨ ਤੇ ਇੱਕ ਵੱਖਰੀ ਥ੍ਰੈਡ ਦੇ ਵਿੱਚ ਆਏਗਾ, ਤਾਂ ਜੋ ਗਾਹਕਾਂ ਨੂੰ ਇਹ ਪਤਾ ਲੱਗ ਸਕੇ ਕਿ ਇਹ ਸਕੈਮ ਵੀ ਹੋ ਸਕਦਾ ਹੈ। ਇਸ ਨਵੇਂ ਨਿਯਮ ਤਹਿਤ ਟੈਲਕੋ ਕੰਪਨੀਆਂ ਤੇ ਹੋਰ ਪ੍ਰੋਵਾਈਡਰ ਗਾਹਕਾਂ ਨੂੰ ਇਸ ਬਦਲਾਅ ਬਾਰੇ ਸੂਚਿਤ ਕਰਨਗੇ ਤੇ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਸਮਝਾਉਣਗੇ। ਰਜਿਸਟਰ ਕੀਤੇ ਸੈਂਡਰ ID ਨੂੰ ਸਪਸ਼ਟ ਤੌਰ ਤੇ ਸੰਗਠਨ ਦੇ ਅਧਿਕਾਰਿਤ ਨਾਮ ਜਾਂ ਟ੍ਰੇਡਮਾਰਕ ਨਾਲ ਜੋੜਿਆ ਜਾਵੇਗਾ। ਆਸਟ੍ਰੇਲੀਆ ਦੀ ਸਰਕਾਰ ਵੱਲੋਂ SMS ਧੋਖਾਧੜੀ ਰੋਕਣ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਹੁਣ ਜਿਹੜੇ ਵੀ ਬਿਜ਼ਨਸ ਆਪਣਾ ਨਾਮ ਜਾਂ ਬ੍ਰਾਂਡ ਵਰਤ ਕੇ SMS ਭੇਜਦੇ ਹਨ, ਉਹਨਾਂ ਨੂੰ ਆਪਣਾ ਸੈਂਡਰ ID registered ਕਰਨਾ ਲਾਜ਼ਮੀ ਹੋਵੇਗਾ। ਇਹ ਨਵਾਂ ਨਿਯਮ ਅਗਲੇ ਸਾਲ ਜੁਲਾਈ ਤੋਂ ਲਾਗੂ ਹੋ ਰਿਹਾ ਹੈ। ਆਸਟ੍ਰੇਲੀਆ ਦੀ communication and media authority ACMA ਅਨੁਸਾਰ 1 ਜੁਲਾਈ ਤੋਂ ਬਾਅਦ ਜਿਹੜੇ ਵੀ text message registered sender ID ਨਾਲ ਭੇਜੇ ਜਾਣਗੇ, ਉਹ ਗਾਹਕਾਂ ਤੱਕ ਭਰੋਸੇਮੰਦ ਤਰੀਕੇ ਨਾਲ ਪੁੱਜਣਗੇ। ACMA ਦੇ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੀਆਂ ਸੰਗਠਨਾਂ ਮਾਈ ਗਵਰਨਮੈਂਟ, ਆਸਟ੍ਰੇਲੀਆ ਪੋਸਟ ਵਰਗੇ ਬ੍ਰਾਂਡਡ ਆਇਡੈਂਟੀਫਾਇਰ ਵਰਤਦੀਆਂ ਹਨ, ਉਹਨਾਂ ਨੂੰ ਤੁਰੰਤ ਆਪਣੇ ਟੈਲਕੋ ਪ੍ਰੋਵਾਈਡਰ ਕੋਲ ਰਜਿਸਟ੍ਰੇਸ਼ਨ ਕਰਵਾਉਣੀ ਹੋਵੇਗੀ। ACMA ਦੀ ਚੇਅਰ ਨਰੀਦਾ ਓ ਲੋਗਲਿਨ ਨੇ ਕਿਹਾ ਹੈ ਕਿ ਜੇ ਕੋਈ ਵੈਧ ਸੰਸਥਾ ਆਪਣਾ ਸੈਂਡਰ ID register ਨਹੀਂ ਕਰਵਾ ਰਹੀ, ਤਾਂ ਉਹਨਾਂ ਦੇ ਮੈਸੇਜ ਸਮਝੇ ਜਾ ਸਕਦੇ ਹਨ ਕਿ ਇਹ ਕਿਸੇ ਠੱਗੀ ਜਾਂ ਸਕੈਮ ਦਾ ਹਿੱਸਾ ਹਨ। ਇਸ ਨਾਲ ਬ੍ਰਾਂਡ ਦੀ ਸ਼ਾਖ ਤੇ ਵੀ ਅਸਰ ਪੈ ਸਕਦਾ ਹੈ। ACMA ਦਾ ਕਹਿਣਾ ਹੈ ਕਿ ਇਹ ਨਵਾਂ ਸੈਂਡਰ ID register ਆਸਟ੍ਰੇਲੀਆਈ ਗਾਹਕਾਂ ਨੂੰ ਸਕੈਮ ਮੈਸੇਜਾਂ ਤੋਂ ਬਚਾਉਣ ਲਈ ਬਹੁਤ ਮਹੱਤਵਪੂਰਨ ਕਦਮ ਹੈ ਅਤੇ ਇਹ ਬ੍ਰਾਂਡਡ SMS ਤੇ ਭਰੋਸਾ ਮੁੜ ਵਧਾਏਗਾ। ਉਹਨਾਂ ਨੇ ਕਿਹਾ ਹੈ ਕਿ ਜੇ ਕੋਈ ਸੈਂਡਰ ID register ਨਾ ਹੋਇਆ, ਤਾਂ ਫਿਰ ਉਹ ਮੈਸੇਜ ਅਨਵੈਰੀਫਾਈਡ ਨਾਂ ਨਾਲ ਦਿਖੇਗਾ ਤੇ ਫੋਨ ਤੇ ਇੱਕ ਵੱਖਰੀ ਥ੍ਰੈਡ ਦੇ ਵਿੱਚ ਆਏਗਾ, ਤਾਂ ਜੋ ਗਾਹਕਾਂ ਨੂੰ ਇਹ ਪਤਾ ਲੱਗ ਸਕੇ ਕਿ ਇਹ ਸਕੈਮ ਵੀ ਹੋ ਸਕਦਾ ਹੈ। ਇਸ ਨਵੇਂ ਨਿਯਮ ਤਹਿਤ ਟੈਲਕੋ ਕੰਪਨੀਆਂ ਤੇ ਹੋਰ ਪ੍ਰੋਵਾਈਡਰ ਗਾਹਕਾਂ ਨੂੰ ਇਸ ਬਦਲਾਅ ਬਾਰੇ ਸੂਚਿਤ ਕਰਨਗੇ ਤੇ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਸਮਝਾਉਣਗੇ। ਰਜਿਸਟਰ ਕੀਤੇ ਸੈਂਡਰ ID ਨੂੰ ਸਪਸ਼ਟ ਤੌਰ ਤੇ ਸੰਗਠਨ ਦੇ ਅਧਿਕਾਰਿਤ ਨਾਮ ਜਾਂ ਟ੍ਰੇਡਮਾਰਕ ਨਾਲ ਜੋੜਿਆ ਜਾਵੇਗਾ।
ਆਸਟ੍ਰੇਲੀਆ ਦੀ ਸਰਕਾਰ ਵੱਲੋਂ SMS ਧੋਖਾਧੜੀ ਰੋਕਣ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਹੁਣ ਜਿਹੜੇ ਵੀ ਬਿਜ਼ਨਸ ਆਪਣਾ ਨਾਮ ਜਾਂ ਬ੍ਰਾਂਡ ਵਰਤ ਕੇ SMS ਭੇਜਦੇ ਹਨ, ਉਹਨਾਂ ਨੂੰ ਆਪਣਾ ਸੈਂਡਰ ID registered ਕਰਨਾ ਲਾਜ਼ਮੀ ਹੋਵੇਗਾ। ਇਹ ਨਵਾਂ ਨਿਯਮ ਅਗਲੇ ਸਾਲ ਜੁਲਾਈ ਤੋਂ ਲਾਗੂ ਹੋ ਰਿਹਾ ਹੈ। ਆਸਟ੍ਰੇਲੀਆ ਦੀ communication and media authority ACMA ਅਨੁਸਾਰ 1 ਜੁਲਾਈ ਤੋਂ ਬਾਅਦ ਜਿਹੜੇ ਵੀ text message registered sender ID ਨਾਲ ਭੇਜੇ ਜਾਣਗੇ, ਉਹ ਗਾਹਕਾਂ ਤੱਕ ਭਰੋਸੇਮੰਦ ਤਰੀਕੇ ਨਾਲ ਪੁੱਜਣਗੇ। ACMA ਦੇ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੀਆਂ ਸੰਗਠਨਾਂ ਮਾਈ ਗਵਰਨਮੈਂਟ, ਆਸਟ੍ਰੇਲੀਆ ਪੋਸਟ ਵਰਗੇ ਬ੍ਰਾਂਡਡ ਆਇਡੈਂਟੀਫਾਇਰ ਵਰਤਦੀਆਂ ਹਨ, ਉਹਨਾਂ ਨੂੰ ਤੁਰੰਤ ਆਪਣੇ ਟੈਲਕੋ ਪ੍ਰੋਵਾਈਡਰ ਕੋਲ ਰਜਿਸਟ੍ਰੇਸ਼ਨ ਕਰਵਾਉਣੀ ਹੋਵੇਗੀ। ACMA ਦੀ ਚੇਅਰ ਨਰੀਦਾ ਓ ਲੋਗਲਿਨ ਨੇ ਕਿਹਾ ਹੈ ਕਿ ਜੇ ਕੋਈ ਵੈਧ ਸੰਸਥਾ ਆਪਣਾ ਸੈਂਡਰ ID register ਨਹੀਂ ਕਰਵਾ ਰਹੀ, ਤਾਂ ਉਹਨਾਂ ਦੇ ਮੈਸੇਜ ਸਮਝੇ ਜਾ ਸਕਦੇ ਹਨ ਕਿ ਇਹ ਕਿਸੇ ਠੱਗੀ ਜਾਂ ਸਕੈਮ ਦਾ ਹਿੱਸਾ ਹਨ। ਇਸ ਨਾਲ ਬ੍ਰਾਂਡ ਦੀ ਸ਼ਾਖ ਤੇ ਵੀ ਅਸਰ ਪੈ ਸਕਦਾ ਹੈ। ACMA ਦਾ ਕਹਿਣਾ ਹੈ ਕਿ ਇਹ ਨਵਾਂ ਸੈਂਡਰ ID register ਆਸਟ੍ਰੇਲੀਆਈ ਗਾਹਕਾਂ ਨੂੰ ਸਕੈਮ ਮੈਸੇਜਾਂ ਤੋਂ ਬਚਾਉਣ ਲਈ ਬਹੁਤ ਮਹੱਤਵਪੂਰਨ ਕਦਮ ਹੈ ਅਤੇ ਇਹ ਬ੍ਰਾਂਡਡ SMS ਤੇ ਭਰੋਸਾ ਮੁੜ ਵਧਾਏਗਾ। ਉਹਨਾਂ ਨੇ ਕਿਹਾ ਹੈ ਕਿ ਜੇ ਕੋਈ ਸੈਂਡਰ ID register ਨਾ ਹੋਇਆ, ਤਾਂ ਫਿਰ ਉਹ ਮੈਸੇਜ ਅਨਵੈਰੀਫਾਈਡ ਨਾਂ ਨਾਲ ਦਿਖੇਗਾ ਤੇ ਫੋਨ ਤੇ ਇੱਕ ਵੱਖਰੀ ਥ੍ਰੈਡ ਦੇ ਵਿੱਚ ਆਏਗਾ, ਤਾਂ ਜੋ ਗਾਹਕਾਂ ਨੂੰ ਇਹ ਪਤਾ ਲੱਗ ਸਕੇ ਕਿ ਇਹ ਸਕੈਮ ਵੀ ਹੋ ਸਕਦਾ ਹੈ। ਇਸ ਨਵੇਂ ਨਿਯਮ ਤਹਿਤ ਟੈਲਕੋ ਕੰਪਨੀਆਂ ਤੇ ਹੋਰ ਪ੍ਰੋਵਾਈਡਰ ਗਾਹਕਾਂ ਨੂੰ ਇਸ ਬਦਲਾਅ ਬਾਰੇ ਸੂਚਿਤ ਕਰਨਗੇ ਤੇ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਸਮਝਾਉਣਗੇ। ਰਜਿਸਟਰ ਕੀਤੇ ਸੈਂਡਰ ID ਨੂੰ ਸਪਸ਼ਟ ਤੌਰ ਤੇ ਸੰਗਠਨ ਦੇ ਅਧਿਕਾਰਿਤ ਨਾਮ ਜਾਂ ਟ੍ਰੇਡਮਾਰਕ ਨਾਲ ਜੋੜਿਆ ਜਾਵੇਗਾ। ਆਸਟ੍ਰੇਲੀਆ ਦੀ ਸਰਕਾਰ ਵੱਲੋਂ SMS ਧੋਖਾਧੜੀ ਰੋਕਣ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਹੁਣ ਜਿਹੜੇ ਵੀ ਬਿਜ਼ਨਸ ਆਪਣਾ ਨਾਮ ਜਾਂ ਬ੍ਰਾਂਡ ਵਰਤ ਕੇ SMS ਭੇਜਦੇ ਹਨ, ਉਹਨਾਂ ਨੂੰ ਆਪਣਾ ਸੈਂਡਰ ID registered ਕਰਨਾ ਲਾਜ਼ਮੀ ਹੋਵੇਗਾ। ਇਹ ਨਵਾਂ ਨਿਯਮ ਅਗਲੇ ਸਾਲ ਜੁਲਾਈ ਤੋਂ ਲਾਗੂ ਹੋ ਰਿਹਾ ਹੈ। ਆਸਟ੍ਰੇਲੀਆ ਦੀ communication and media authority ACMA ਅਨੁਸਾਰ 1 ਜੁਲਾਈ ਤੋਂ ਬਾਅਦ ਜਿਹੜੇ ਵੀ text message registered sender ID ਨਾਲ ਭੇਜੇ ਜਾਣਗੇ, ਉਹ ਗਾਹਕਾਂ ਤੱਕ ਭਰੋਸੇਮੰਦ ਤਰੀਕੇ ਨਾਲ ਪੁੱਜਣਗੇ। ACMA ਦੇ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੀਆਂ ਸੰਗਠਨਾਂ ਮਾਈ ਗਵਰਨਮੈਂਟ, ਆਸਟ੍ਰੇਲੀਆ ਪੋਸਟ ਵਰਗੇ ਬ੍ਰਾਂਡਡ ਆਇਡੈਂਟੀਫਾਇਰ ਵਰਤਦੀਆਂ ਹਨ, ਉਹਨਾਂ ਨੂੰ ਤੁਰੰਤ ਆਪਣੇ ਟੈਲਕੋ ਪ੍ਰੋਵਾਈਡਰ ਕੋਲ ਰਜਿਸਟ੍ਰੇਸ਼ਨ ਕਰਵਾਉਣੀ ਹੋਵੇਗੀ। ACMA ਦੀ ਚੇਅਰ ਨਰੀਦਾ ਓ ਲੋਗਲਿਨ ਨੇ ਕਿਹਾ ਹੈ ਕਿ ਜੇ ਕੋਈ ਵੈਧ ਸੰਸਥਾ ਆਪਣਾ ਸੈਂਡਰ ID register ਨਹੀਂ ਕਰਵਾ ਰਹੀ, ਤਾਂ ਉਹਨਾਂ ਦੇ ਮੈਸੇਜ ਸਮਝੇ ਜਾ ਸਕਦੇ ਹਨ ਕਿ ਇਹ ਕਿਸੇ ਠੱਗੀ ਜਾਂ ਸਕੈਮ ਦਾ ਹਿੱਸਾ ਹਨ। ਇਸ ਨਾਲ ਬ੍ਰਾਂਡ ਦੀ ਸ਼ਾਖ ਤੇ ਵੀ ਅਸਰ ਪੈ ਸਕਦਾ ਹੈ। ACMA ਦਾ ਕਹਿਣਾ ਹੈ ਕਿ ਇਹ ਨਵਾਂ ਸੈਂਡਰ ID register ਆਸਟ੍ਰੇਲੀਆਈ ਗਾਹਕਾਂ ਨੂੰ ਸਕੈਮ ਮੈਸੇਜਾਂ ਤੋਂ ਬਚਾਉਣ ਲਈ ਬਹੁਤ ਮਹੱਤਵਪੂਰਨ ਕਦਮ ਹੈ ਅਤੇ ਇਹ ਬ੍ਰਾਂਡਡ SMS ਤੇ ਭਰੋਸਾ ਮੁੜ ਵਧਾਏਗਾ। ਉਹਨਾਂ ਨੇ ਕਿਹਾ ਹੈ ਕਿ ਜੇ ਕੋਈ ਸੈਂਡਰ ID register ਨਾ ਹੋਇਆ, ਤਾਂ ਫਿਰ ਉਹ ਮੈਸੇਜ ਅਨਵੈਰੀਫਾਈਡ ਨਾਂ ਨਾਲ ਦਿਖੇਗਾ ਤੇ ਫੋਨ ਤੇ ਇੱਕ ਵੱਖਰੀ ਥ੍ਰੈਡ ਦੇ ਵਿੱਚ ਆਏਗਾ, ਤਾਂ ਜੋ ਗਾਹਕਾਂ ਨੂੰ ਇਹ ਪਤਾ ਲੱਗ ਸਕੇ ਕਿ ਇਹ ਸਕੈਮ ਵੀ ਹੋ ਸਕਦਾ ਹੈ।
ਇਸ ਨਵੇਂ ਨਿਯਮ ਤਹਿਤ ਟੈਲਕੋ ਕੰਪਨੀਆਂ ਤੇ ਹੋਰ ਪ੍ਰੋਵਾਈਡਰ ਗਾਹਕਾਂ ਨੂੰ ਇਸ ਬਦਲਾਅ ਬਾਰੇ ਸੂਚਿਤ ਕਰਨਗੇ ਤੇ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਸਮਝਾਉਣਗੇ। ਰਜਿਸਟਰ ਕੀਤੇ ਸੈਂਡਰ ਆਈਡੀ ਨੂੰ ਸਪਸ਼ਟ ਤੌਰ ਤੇ ਸੰਗਠਨ ਦੇ ਅਧਿਕਾਰਿਤ ਨਾਮ ਜਾਂ ਟ੍ਰੇਡਮਾਰਕ ਨਾਲ ਜੋੜਿਆ ਜਾਵੇਗਾ। ਆਸਟ੍ਰੇਲੀਆ ਦੀ ਸਰਕਾਰ ਵੱਲੋਂ SMS ਧੋਖਾਧੜੀ ਰੋਕਣ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਹੁਣ ਜਿਹੜੇ ਵੀ ਬਿਜ਼ਨਸ ਆਪਣਾ ਨਾਮ ਜਾਂ ਬ੍ਰਾਂਡ ਵਰਤ ਕੇ SMS ਭੇਜਦੇ ਹਨ, ਉਹਨਾਂ ਨੂੰ ਆਪਣਾ ਸੈਂਡਰ ਆਈਡੀ ਰਜਿਸਟਰਡ ਕਰਨਾ ਲਾਜ਼ਮੀ ਹੋਵੇਗਾ। ਇਹ ਨਵਾਂ ਨਿਯਮ ਅਗਲੇ ਸਾਲ ਜੁਲਾਈ ਤੋਂ ਲਾਗੂ ਹੋ ਰਿਹਾ ਹੈ। ਆਸਟ੍ਰੇਲੀਆ ਦੀ communication and media authority ACMA ਅਨੁਸਾਰ 1 ਜੁਲਾਈ ਤੋਂ ਬਾਅਦ ਜਿਹੜੇ ਵੀ text message registered sender ID ਨਾਲ ਭੇਜੇ ਜਾਣਗੇ, ਉਹ ਗਾਹਕਾਂ ਤੱਕ ਭਰੋਸੇਮੰਦ ਤਰੀਕੇ ਨਾਲ ਪੁੱਜਣਗੇ। ACMA ਦੇ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੀਆਂ ਸੰਗਠਨਾਂ ਮਾਈ ਗਵਰਨਮੈਂਟ, ਆਸਟ੍ਰੇਲੀਆ ਪੋਸਟ ਵਰਗੇ ਬ੍ਰਾਂਡਡ ਆਇਡੈਂਟੀਫਾਇਰ ਵਰਤਦੀਆਂ ਹਨ, ਉਹਨਾਂ ਨੂੰ ਤੁਰੰਤ ਆਪਣੇ ਟੈਲਕੋ ਪ੍ਰੋਵਾਈਡਰ ਕੋਲ ਰਜਿਸਟ੍ਰੇਸ਼ਨ ਕਰਵਾਉਣੀ ਹੋਵੇਗੀ। ACMA ਦੀ ਚੇਅਰ ਨਰੀਦਾ ਓ ਲੋਗਲਿਨ ਨੇ ਕਿਹਾ ਹੈ ਕਿ ਜੇ ਕੋਈ ਵੈਧ ਸੰਸਥਾ ਆਪਣਾ ਸੈਂਡਰ ਆਈਡੀ ਰਜਿਸਟਰ ਨਹੀਂ ਕਰਵਾ ਰਹੀ, ਤਾਂ ਉਹਨਾਂ ਦੇ ਮੈਸੇਜ ਸਮਝੇ ਜਾ ਸਕਦੇ ਹਨ ਕਿ ਇਹ ਕਿਸੇ ਠੱਗੀ ਜਾਂ ਸਕੈਮ ਦਾ ਹਿੱਸਾ ਹਨ। ਇਸ ਨਾਲ ਬ੍ਰਾਂਡ ਦੀ ਸ਼ਾਖ ਤੇ ਵੀ ਅਸਰ ਪੈ ਸਕਦਾ ਹੈ। ACMA ਦਾ ਕਹਿਣਾ ਹੈ ਕਿ ਇਹ ਨਵਾਂ ਸੈਂਡਰ ਆਈਡੀ ਰਜਿਸਟਰ ਆਸਟ੍ਰੇਲੀਆਈ ਗਾਹਕਾਂ ਨੂੰ ਸਕੈਮ ਮੈਸੇਜਾਂ ਤੋਂ ਬਚਾਉਣ ਲਈ ਬਹੁਤ ਮਹੱਤਵਪੂਰਨ ਕਦਮ ਹੈ ਅਤੇ ਇਹ ਬ੍ਰਾਂਡਡ SMS ਤੇ ਭਰੋਸਾ ਮੁੜ ਵਧਾਏਗਾ। ਉਹਨਾਂ ਨੇ ਕਿਹਾ ਹੈ ਕਿ ਜੇ ਕੋਈ ਸੈਂਡਰ ਆਈਡੀ ਰਜਿਸਟਰ ਨਾ ਹੋਇਆ, ਤਾਂ ਫਿਰ ਉਹ ਮੈਸੇਜ ਅਨਵੈਰੀਫਾਈਡ ਨਾਂ ਨਾਲ ਦਿਖੇਗਾ ਤੇ ਫੋਨ ਤੇ ਇੱਕ ਵੱਖਰੀ ਥ੍ਰੈਡ ਦੇ ਵਿੱਚ ਆਏਗਾ, ਤਾਂ ਜੋ ਗਾਹਕਾਂ ਨੂੰ ਇਹ ਪਤਾ ਲੱਗ ਸਕੇ ਕਿ ਇਹ ਸਕੈਮ ਵੀ ਹੋ ਸਕਦਾ ਹੈ। ਇਸ ਨਵੇਂ ਨਿਯਮ ਤਹਿਤ ਟੈਲਕੋ ਕੰਪਨੀਆਂ ਤੇ ਹੋਰ ਪ੍ਰੋਵਾਈਡਰ ਗਾਹਕਾਂ ਨੂੰ ਇਸ ਬਦਲਾਅ ਬਾਰੇ ਸੂਚਿਤ ਕਰਨਗੇ ਤੇ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਸਮਝਾਉਣਗੇ। ਰਜਿਸਟਰ ਕੀਤੇ ਸੈਂਡਰ ਆਈਡੀ ਨੂੰ ਸਪਸ਼ਟ ਤੌਰ ਤੇ ਸੰਗਠਨ ਦੇ ਅਧਿਕਾਰਿਤ ਨਾਮ ਜਾਂ ਟ੍ਰੇਡਮਾਰਕ ਨਾਲ ਜੋੜਿਆ ਜਾਵੇਗਾ। ਆਸਟ੍ਰੇਲੀਆ ਦੀ ਸਰਕਾਰ ਵੱਲੋਂ SMS ਧੋਖਾਧੜੀ ਰੋਕਣ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਹੁਣ ਜਿਹੜੇ ਵੀ ਬਿਜ਼ਨਸ ਆਪਣਾ ਨਾਮ ਜਾਂ ਬ੍ਰਾਂਡ ਵਰਤ ਕੇ SMS ਭੇਜਦੇ ਹਨ, ਉਹਨਾਂ ਨੂੰ ਆਪਣਾ ਸੈਂਡਰ ਆਈਡੀ ਰਜਿਸਟਰਡ ਕਰਨਾ ਲਾਜ਼ਮੀ ਹੋਵੇਗਾ। ਇਹ ਨਵਾਂ ਨਿਯਮ ਅਗਲੇ ਸਾਲ ਜੁਲਾਈ ਤੋਂ ਲਾਗੂ ਹੋ ਰਿਹਾ ਹੈ। ਆਸਟ੍ਰੇਲੀਆ ਦੀ communication and media authority ACMA ਅਨੁਸਾਰ 1 ਜੁਲਾਈ ਤੋਂ ਬਾਅਦ ਜਿਹੜੇ ਵੀ text message registered sender ID ਨਾਲ ਭੇਜੇ ਜਾਣਗੇ, ਉਹ ਗਾਹਕਾਂ ਤੱਕ ਭਰੋਸੇਮੰਦ ਤਰੀਕੇ ਨਾਲ ਪੁੱਜਣਗੇ। ACMA ਦੇ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੀਆਂ ਸੰਗਠਨਾਂ ਮਾਈ ਗਵਰਨਮੈਂਟ, ਆਸਟ੍ਰੇਲੀਆ ਪੋਸਟ ਵਰਗੇ ਬ੍ਰਾਂਡਡ ਆਇਡੈਂਟੀਫਾਇਰ ਵਰਤਦੀਆਂ ਹਨ, ਉਹਨਾਂ ਨੂੰ ਤੁਰੰਤ ਆਪਣੇ ਟੈਲਕੋ ਪ੍ਰੋਵਾਈਡਰ ਕੋਲ ਰਜਿਸਟ੍ਰੇਸ਼ਨ ਕਰਵਾਉਣੀ ਹੋਵੇਗੀ। ACMA ਦੀ ਚੇਅਰ ਨਰੀਦਾ ਓ ਲੋਗਲਿਨ ਨੇ ਕਿਹਾ ਹੈ ਕਿ ਜੇ ਕੋਈ ਵੈਧ ਸੰਸਥਾ ਆਪਣਾ ਸੈਂਡਰ ਆਈਡੀ ਰਜਿਸਟਰ ਨਹੀਂ ਕਰਵਾ ਰਹੀ, ਤਾਂ ਉਹਨਾਂ ਦੇ ਮੈਸੇਜ ਸਮਝੇ ਜਾ ਸਕਦੇ ਹਨ ਕਿ ਇਹ ਕਿਸੇ ਠੱਗੀ ਜਾਂ ਸਕੈਮ ਦਾ ਹਿੱਸਾ ਹਨ। ਇਸ ਨਾਲ ਬ੍ਰਾਂਡ ਦੀ ਸ਼ਾਖ ਤੇ ਵੀ ਅਸਰ ਪੈ ਸਕਦਾ ਹੈ। ACMA ਦਾ ਕਹਿਣਾ ਹੈ ਕਿ ਇਹ ਨਵਾਂ ਸੈਂਡਰ ਆਈਡੀ ਰਜਿਸਟਰ ਆਸਟ੍ਰੇਲੀਆਈ ਗਾਹਕਾਂ ਨੂੰ ਸਕੈਮ ਮੈਸੇਜਾਂ ਤੋਂ ਬਚਾਉਣ ਲਈ ਬਹੁਤ ਮਹੱਤਵਪੂਰਨ ਕਦਮ ਹੈ ਅਤੇ ਇਹ ਬ੍ਰਾਂਡਡ SMS ਤੇ ਭਰੋਸਾ ਮੁੜ ਵਧਾਏਗਾ। ਉਹਨਾਂ ਨੇ ਕਿਹਾ ਹੈ ਕਿ ਜੇ ਕੋਈ ਸੈਂਡਰ ਆਈਡੀ ਰਜਿਸਟਰ ਨਾ ਹੋਇਆ, ਤਾਂ ਫਿਰ ਉਹ ਮੈਸੇਜ ਅਨਵੈਰੀਫਾਈਡ ਨਾਂ ਨਾਲ ਦਿਖੇਗਾ ਤੇ ਫੋਨ ਤੇ ਇੱਕ ਵੱਖਰੀ ਥ੍ਰੈਡ ਦੇ ਵਿੱਚ ਆਏਗਾ, ਤਾਂ ਜੋ ਗਾਹਕਾਂ ਨੂੰ ਇਹ ਪਤਾ ਲੱਗ ਸਕੇ ਕਿ ਇਹ ਸਕੈਮ ਵੀ ਹੋ ਸਕਦਾ ਹੈ। ਇਸ ਨਵੇਂ ਨਿਯਮ ਤਹਿਤ ਟੈਲਕੋ ਕੰਪਨੀਆਂ ਤੇ ਹੋਰ ਪ੍ਰੋਵਾਈਡਰ ਗਾਹਕਾਂ ਨੂੰ ਇਸ ਬਦਲਾਅ ਬਾਰੇ ਸੂਚਿਤ ਕਰਨਗੇ ਤੇ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਸਮਝਾਉਣਗੇ। ਰਜਿਸਟਰ ਕੀਤੇ ਸੈਂਡਰ ਆਈਡੀ ਨੂੰ ਸਪਸ਼ਟ ਤੌਰ ਤੇ ਸੰਗਠਨ ਦੇ ਅਧਿਕਾਰਿਤ ਨਾਮ ਜਾਂ ਟ੍ਰੇਡਮਾਰਕ ਨਾਲ ਜੋੜਿਆ ਜਾਵੇਗਾ। ਆਸਟ੍ਰੇਲੀਆ ਦੀ ਸਰਕਾਰ ਵੱਲੋਂ SMS ਧੋਖਾਧੜੀ ਰੋਕਣ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਹੁਣ ਜਿਹੜੇ ਵੀ ਬਿਜ਼ਨਸ ਆਪਣਾ ਨਾਮ ਜਾਂ ਬ੍ਰਾਂਡ ਵਰਤ ਕੇ SMS ਭੇਜਦੇ ਹਨ, ਉਹਨਾਂ ਨੂੰ ਆਪਣਾ ਸੈਂਡਰ ਆਈਡੀ ਰਜਿਸਟਰਡ ਕਰਨਾ ਲਾਜ਼ਮੀ ਹੋਵੇਗਾ। ਇਹ ਨਵਾਂ ਨਿਯਮ ਅਗਲੇ ਸਾਲ ਜੁਲਾਈ ਤੋਂ ਲਾਗੂ ਹੋ ਰਿਹਾ ਹੈ। ਆਸਟ੍ਰੇਲੀਆ ਦੀ ਕਮਿਊਨੀਕੇਸ਼ਨ ਐਂਡ ਮੀਡੀਆ ਅਥਾਰਟੀ ACMA ਅਨੁਸਾਰ 1 ਜੁਲਾਈ ਤੋਂ ਬਾਅਦ ਜਿਹੜੇ ਵੀ text message registered sender ID ਨਾਲ ਭੇਜੇ ਜਾਣਗੇ, ਉਹ ਗਾਹਕਾਂ ਤੱਕ ਭਰੋਸੇਮੰਦ ਤਰੀਕੇ ਨਾਲ ਪੁੱਜਣਗੇ। ACMA ਦੇ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੀਆਂ ਸੰਗਠਨਾਂ ਮਾਈ ਗਵਰਨਮੈਂਟ, ਆਸਟ੍ਰੇਲੀਆ ਪੋਸਟ ਵਰਗੇ ਬ੍ਰਾਂਡਡ ਆਇਡੈਂਟੀਫਾਇਰ ਵਰਤਦੀਆਂ ਹਨ, ਉਹਨਾਂ ਨੂੰ ਤੁਰੰਤ ਆਪਣੇ ਟੈਲਕੋ ਪ੍ਰੋਵਾਈਡਰ ਕੋਲ ਰਜਿਸਟ੍ਰੇਸ਼ਨ ਕਰਵਾਉਣੀ ਹੋਵੇਗੀ। ACMA ਦੀ ਚੇਅਰ ਨਰੀਦਾ ਓ ਲੋਗਲਿਨ ਨੇ ਕਿਹਾ ਹੈ ਕਿ ਜੇ ਕੋਈ ਵੈਧ ਸੰਸਥਾ ਆਪਣਾ ਸੈਂਡਰ ਆਈਡੀ ਰਜਿਸਟਰ ਨਹੀਂ ਕਰਵਾ ਰਹੀ, ਤਾਂ ਉਹਨਾਂ ਦੇ ਮੈਸੇਜ ਸਮਝੇ ਜਾ ਸਕਦੇ ਹਨ ਕਿ ਇਹ ਕਿਸੇ ਠੱਗੀ ਜਾਂ ਸਕੈਮ ਦਾ ਹਿੱਸਾ ਹਨ। ਇਸ ਨਾਲ ਬ੍ਰਾਂਡ ਦੀ ਸ਼ਾਖ ਤੇ ਵੀ ਅਸਰ ਪੈ ਸਕਦਾ ਹੈ। ACMA ਦਾ ਕਹਿਣਾ ਹੈ ਕਿ ਇਹ ਨਵਾਂ ਸੈਂਡਰ ਆਈਡੀ ਰਜਿਸਟਰ ਆਸਟ੍ਰੇਲੀਆਈ ਗਾਹਕਾਂ ਨੂੰ ਸਕੈਮ ਮੈਸੇਜਾਂ ਤੋਂ ਬਚਾਉਣ ਲਈ ਬਹੁਤ ਮਹੱਤਵਪੂਰਨ ਕਦਮ ਹੈ ਅਤੇ ਇਹ ਬ੍ਰਾਂਡਡ SMS ਤੇ ਭਰੋਸਾ ਮੁੜ ਵਧਾਏਗਾ। ਉਹਨਾਂ ਨੇ ਕਿਹਾ ਹੈ ਕਿ ਜੇ ਕੋਈ ਸੈਂਡਰ ਆਈਡੀ ਰਜਿਸਟਰ ਨਾ ਹੋਇਆ, ਤਾਂ ਫਿਰ ਉਹ ਮੈਸੇਜ ਅਨਵੈਰੀਫਾਈਡ ਨਾਂ ਨਾਲ ਦਿਖੇਗਾ ਤੇ ਫੋਨ ਤੇ ਇੱਕ ਵੱਖਰੀ ਥ੍ਰੈਡ ਦੇ ਵਿੱਚ ਆਏਗਾ, ਤਾਂ ਜੋ ਗਾਹਕਾਂ ਨੂੰ ਇਹ ਪਤਾ ਲੱਗ ਸਕੇ ਕਿ ਇਹ ਸਕੈਮ ਵੀ ਹੋ ਸਕਦਾ ਹੈ। ਇਸ ਨਵੇਂ ਨਿਯਮ ਤਹਿਤ ਟੈਲਕੋ ਕੰਪਨੀਆਂ ਤੇ ਹੋਰ ਪ੍ਰੋਵਾਈਡਰ ਗਾਹਕਾਂ ਨੂੰ ਇਸ ਬਦਲਾਅ ਬਾਰੇ ਸੂਚਿਤ ਕਰਨਗੇ ਤੇ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਸਮਝਾਉਣਗੇ। ਰਜਿਸਟਰ ਕੀਤੇ ਸੈਂਡਰ ਆਈਡੀ ਨੂੰ ਸਪਸ਼ਟ ਤੌਰ ਤੇ ਸੰਗਠਨ ਦੇ ਅਧਿਕਾਰਿਤ ਨਾਮ ਜਾਂ ਟ੍ਰੇਡਮਾਰਕ ਨਾਲ ਜੋੜਿਆ ਜਾਵੇਗਾ। ਆਸਟ੍ਰੇਲੀਆ ਦੀ ਸਰਕਾਰ ਵੱਲੋਂ SMS ਧੋਖਾਧੜੀ ਰੋਕਣ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਹੁਣ ਜਿਹੜੇ ਵੀ ਬਿਜ਼ਨਸ ਆਪਣਾ ਨਾਮ ਜਾਂ ਬ੍ਰਾਂਡ ਵਰਤ ਕੇ SMS ਭੇਜਦੇ ਹਨ, ਉਹਨਾਂ ਨੂੰ ਆਪਣਾ ਸੈਂਡਰ ਆਈਡੀ ਰਜਿਸਟਰਡ ਕਰਨਾ ਲਾਜ਼ਮੀ ਹੋਵੇਗਾ। ਇਹ ਨਵਾਂ ਨਿਯਮ ਅਗਲੇ ਸਾਲ ਜੁਲਾਈ ਤੋਂ ਲਾਗੂ ਹੋ ਰਿਹਾ ਹੈ। ਆਸਟ੍ਰੇਲੀਆ ਦੀ ਕਮਿਊਨੀਕੇਸ਼ਨ ਐਂਡ ਮੀਡੀਆ ਅਥਾਰਟੀ ACMA ਅਨੁਸਾਰ 1 ਜੁਲਾਈ ਤੋਂ ਬਾਅਦ ਜਿਹੜੇ ਵੀ text message registered sender ID ਨਾਲ ਭੇਜੇ ਜਾਣਗੇ, ਉਹ ਗਾਹਕਾਂ ਤੱਕ ਭਰੋਸੇਮੰਦ ਤਰੀਕੇ ਨਾਲ ਪੁੱਜਣਗੇ। ACMA ਦੇ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੀਆਂ ਸੰਗਠਨਾਂ ਮਾਈ ਗਵਰਨਮੈਂਟ, ਆਸਟ੍ਰੇਲੀਆ ਪੋਸਟ ਵਰਗੇ ਬ੍ਰਾਂਡਡ ਆਇਡੈਂਟੀਫਾਇਰ ਵਰਤਦੀਆਂ ਹਨ, ਉਹਨਾਂ ਨੂੰ ਤੁਰੰਤ ਆਪਣੇ ਟੈਲਕੋ ਪ੍ਰੋਵਾਈਡਰ ਕੋਲ ਰਜਿਸਟ੍ਰੇਸ਼ਨ ਕਰਵਾਉਣੀ ਹੋਵੇਗੀ। ACMA ਦੀ ਚੇਅਰ ਨਰੀਦਾ ਓ ਲੋਗਲਿਨ ਨੇ ਕਿਹਾ ਹੈ ਕਿ ਜੇ ਕੋਈ ਵੈਧ ਸੰਸਥਾ ਆਪਣਾ ਸੈਂਡਰ ਆਈਡੀ ਰਜਿਸਟਰ ਨਹੀਂ ਕਰਵਾ ਰਹੀ, ਤਾਂ ਉਹਨਾਂ ਦੇ ਮੈਸੇਜ ਸਮਝੇ ਜਾ ਸਕਦੇ ਹਨ ਕਿ ਇਹ ਕਿਸੇ ਠੱਗੀ ਜਾਂ ਸਕੈਮ ਦਾ ਹਿੱਸਾ ਹਨ। ਇਸ ਨਾਲ ਬ੍ਰਾਂਡ ਦੀ ਸ਼ਾਖ ਤੇ ਵੀ ਅਸਰ ਪੈ ਸਕਦਾ ਹੈ। ACMA ਦਾ ਕਹਿਣਾ ਹੈ ਕਿ ਇਹ ਨਵਾਂ ਸੈਂਡਰ ਆਈਡੀ ਰਜਿਸਟਰ ਆਸਟ੍ਰੇਲੀਆਈ ਗਾਹਕਾਂ ਨੂੰ ਸਕੈਮ ਮੈਸੇਜਾਂ ਤੋਂ ਬਚਾਉਣ ਲਈ ਬਹੁਤ ਮਹੱਤਵਪੂਰਨ ਕਦਮ ਹੈ ਅਤੇ ਇਹ ਬ੍ਰਾਂਡਡ SMS ਤੇ ਭਰੋਸਾ ਮੁੜ ਵਧਾਏਗਾ।
ਉਹਨਾਂ ਨੇ ਕਿਹਾ ਹੈ ਕਿ ਜੇ ਕੋਈ ਸੈਂਡਰ ਆਈਡੀ ਰਜਿਸਟਰ ਨਾ ਹੋਇਆ ਤਾਂ ਫਿਰ ਉਹ ਮੈਸੇਜ ਅਨਵੈਰੀਫਾਈਡ ਨਾਂ ਨਾਲ ਦਿਖੇਗਾ ਤੇ ਫੋਨ ਤੇ ਇੱਕ ਵੱਖਰੀ ਥ੍ਰੈਡ ਦੇ ਵਿੱਚ ਆਏਗਾ, ਤਾਂ ਜੋ ਗਾਹਕਾਂ ਨੂੰ ਇਹ ਪਤਾ ਲੱਗ ਸਕੇ ਕਿ ਇਹ ਸਕੈਮ ਵੀ ਹੋ ਸਕਦਾ ਹੈ। ਇਸ ਨਵੇਂ ਨਿਯਮ ਤਹਿਤ ਟੈਲਕੋ ਕੰਪਨੀਆਂ ਤੇ ਹੋਰ ਪ੍ਰੋਵਾਈਡਰ ਗਾਹਕਾਂ ਨੂੰ ਇਸ ਬਦਲਾਅ ਬਾਰੇ ਸੂਚਿਤ ਕਰਨਗੇ ਤੇ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਸਮਝਾਉਣਗੇ। ਰਜਿਸਟਰ ਕੀਤੇ ਸੈਂਡਰ ਆਈਡੀ ਨੂੰ ਸਪਸ਼ਟ ਤੌਰ ਤੇ ਸੰਗਠਨ ਦੇ ਅਧਿਕਾਰਿਤ ਨਾਮ ਜਾਂ ਟ੍ਰੇਡਮਾਰਕ ਨਾਲ ਜੋੜਿਆ ਜਾਵੇਗਾ। ਆਸਟ੍ਰੇਲੀਆ ਦੀ ਸਰਕਾਰ ਵੱਲੋਂ SMS ਧੋਖਾਧੜੀ ਰੋਕਣ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਹੁਣ ਜਿਹੜੇ ਵੀ ਬਿਜ਼ਨਸ ਆਪਣਾ ਨਾਮ ਜਾਂ ਬ੍ਰਾਂਡ ਵਰਤ ਕੇ SMS ਭੇਜਦੇ ਹਨ, ਉਹਨਾਂ ਨੂੰ ਆਪਣਾ ਸੈਂਡਰ ਆਈਡੀ ਰਜਿਸਟਰਡ ਕਰਨਾ ਲਾਜ਼ਮੀ ਹੋਵੇਗਾ। ਇਹ ਨਵਾਂ ਨਿਯਮ ਅਗਲੇ ਸਾਲ ਜੁਲਾਈ ਤੋਂ ਲਾਗੂ ਹੋ ਰਿਹਾ ਹੈ। ਆਸਟ੍ਰੇਲੀਆ ਦੀ ਕਮਿਊਨੀਕੇਸ਼ਨ ਐਂਡ ਮੀਡੀਆ ਅਥਾਰਟੀ ACMA ਅਨੁਸਾਰ 1 ਜੁਲਾਈ ਤੋਂ ਬਾਅਦ ਜਿਹੜੇ ਵੀ text message registered sender ID ਨਾਲ ਭੇਜੇ ਜਾਣਗੇ, ਉਹ ਗਾਹਕਾਂ ਤੱਕ ਭਰੋਸੇਮੰਦ ਤਰੀਕੇ ਨਾਲ ਪੁੱਜਣਗੇ। ACMA ਦੇ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੀਆਂ ਸੰਗਠਨਾਂ ਮਾਈ ਗਵਰਨਮੈਂਟ, ਆਸਟ੍ਰੇਲੀਆ ਪੋਸਟ ਵਰਗੇ ਬ੍ਰਾਂਡਡ ਆਇਡੈਂਟੀਫਾਇਰ ਵਰਤਦੀਆਂ ਹਨ, ਉਹਨਾਂ ਨੂੰ ਤੁਰੰਤ ਆਪਣੇ ਟੈਲਕੋ ਪ੍ਰੋਵਾਈਡਰ ਕੋਲ ਰਜਿਸਟ੍ਰੇਸ਼ਨ ਕਰਵਾਉਣੀ ਹੋਵੇਗੀ। ACMA ਦੀ ਚੇਅਰ ਨਰੀਦਾ ਓ ਲੋਗਲਿਨ ਨੇ ਕਿਹਾ ਹੈ ਕਿ ਜੇ ਕੋਈ ਵੈਧ ਸੰਸਥਾ ਆਪਣਾ ਸੈਂਡਰ ਆਈਡੀ ਰਜਿਸਟਰ ਨਹੀਂ ਕਰਵਾ ਰਹੀ, ਤਾਂ ਉਹਨਾਂ ਦੇ ਮੈਸੇਜ ਸਮਝੇ ਜਾ ਸਕਦੇ ਹਨ ਕਿ ਇਹ ਕਿਸੇ ਠੱਗੀ ਜਾਂ ਸਕੈਮ ਦਾ ਹਿੱਸਾ ਹਨ। ਇਸ ਨਾਲ ਬ੍ਰਾਂਡ ਦੀ ਸ਼ਾਖ ਤੇ ਵੀ ਅਸਰ ਪੈ ਸਕਦਾ ਹੈ। ACMA ਦਾ ਕਹਿਣਾ ਹੈ ਕਿ ਇਹ ਨਵਾਂ ਸੈਂਡਰ ਆਈਡੀ ਰਜਿਸਟਰ ਆਸਟ੍ਰੇਲੀਆਈ ਗਾਹਕਾਂ ਨੂੰ ਸਕੈਮ ਮੈਸੇਜਾਂ ਤੋਂ ਬਚਾਉਣ ਲਈ ਬਹੁਤ ਮਹੱਤਵਪੂਰਨ ਕਦਮ ਹੈ ਅਤੇ ਇਹ ਬ੍ਰਾਂਡਡ SMS ਤੇ ਭਰੋਸਾ ਮੁੜ ਵਧਾਏਗਾ। ਉਹਨਾਂ ਨੇ ਕਿਹਾ ਹੈ ਕਿ ਜੇ ਕੋਈ ਸੈਂਡਰ ਆਈਡੀ ਰਜਿਸਟਰ ਨਾ ਹੋਇਆ ਤਾਂ ਫਿਰ ਉਹ ਮੈਸੇਜ ਅਨਵੈਰੀਫਾਈਡ ਨਾਂ ਨਾਲ ਦਿਖੇਗਾ ਤੇ ਫੋਨ ਤੇ ਇੱਕ ਵੱਖਰੀ ਥ੍ਰੈਡ ਦੇ ਵਿੱਚ ਆਏਗਾ, ਤਾਂ ਜੋ ਗਾਹਕਾਂ ਨੂੰ ਇਹ ਪਤਾ ਲੱਗ ਸਕੇ ਕਿ ਇਹ ਸਕੈਮ ਵੀ ਹੋ ਸਕਦਾ ਹੈ। ਇਸ ਨਵੇਂ ਨਿਯਮ ਤਹਿਤ ਟੈਲਕੋ ਕੰਪਨੀਆਂ ਤੇ ਹੋਰ ਪ੍ਰੋਵਾਈਡਰ ਗਾਹਕਾਂ ਨੂੰ ਇਸ ਬਦਲਾਅ ਬਾਰੇ ਸੂਚਿਤ ਕਰਨਗੇ ਤੇ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਸਮਝਾਉਣਗੇ। ਰਜਿਸਟਰ ਕੀਤੇ ਸੈਂਡਰ ਆਈਡੀ ਨੂੰ ਸਪਸ਼ਟ ਤੌਰ ਤੇ ਸੰਗਠਨ ਦੇ ਅਧਿਕਾਰਿਤ ਨਾਮ ਜਾਂ ਟ੍ਰੇਡਮਾਰਕ ਨਾਲ ਜੋੜਿਆ ਜਾਵੇਗਾ। ਆਸਟ੍ਰੇਲੀਆ ਦੀ ਸਰਕਾਰ ਵੱਲੋਂ SMS ਧੋਖਾਧੜੀ ਰੋਕਣ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਹੁਣ ਜਿਹੜੇ ਵੀ ਬਿਜ਼ਨਸ ਆਪਣਾ ਨਾਮ ਜਾਂ ਬ੍ਰਾਂਡ ਵਰਤ ਕੇ SMS ਭੇਜਦੇ ਹਨ, ਉਹਨਾਂ ਨੂੰ ਆਪਣਾ ਸੈਂਡਰ ਆਈਡੀ ਰਜਿਸਟਰਡ ਕਰਨਾ ਲਾਜ਼ਮੀ ਹੋਵੇਗਾ। ਇਹ ਨਵਾਂ ਨਿਯਮ ਅਗਲੇ ਸਾਲ ਜੁਲਾਈ ਤੋਂ ਲਾਗੂ ਹੋ ਰਿਹਾ ਹੈ। ਆਸਟ੍ਰੇਲੀਆ ਦੀ ਕਮਿਊਨੀਕੇਸ਼ਨ ਐਂਡ ਮੀਡੀਆ ਅਥਾਰਟੀ ACMA ਅਨੁਸਾਰ 1 ਜੁਲਾਈ ਤੋਂ ਬਾਅਦ ਜਿਹੜੇ ਵੀ text message registered sender ID ਨਾਲ ਭੇਜੇ ਜਾਣਗੇ, ਉਹ ਗਾਹਕਾਂ ਤੱਕ ਭਰੋਸੇਮੰਦ ਤਰੀਕੇ ਨਾਲ ਪੁੱਜਣਗੇ। ACMA ਦੇ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੀਆਂ ਸੰਗਠਨਾਂ ਮਾਈ ਗਵਰਨਮੈਂਟ, ਆਸਟ੍ਰੇਲੀਆ ਪੋਸਟ ਵਰਗੇ ਬ੍ਰਾਂਡਡ ਆਇਡੈਂਟੀਫਾਇਰ ਵਰਤਦੀਆਂ ਹਨ, ਉਹਨਾਂ ਨੂੰ ਤੁਰੰਤ ਆਪਣੇ ਟੈਲਕੋ ਪ੍ਰੋਵਾਈਡਰ ਕੋਲ ਰਜਿਸਟ੍ਰੇਸ਼ਨ ਕਰਵਾਉਣੀ ਹੋਵੇਗੀ।
ACMA ਦੀ ਚੇਅਰ ਨਰੀਦਾ ਓ ਲੋਗਲਿਨ ਨੇ ਕਿਹਾ ਹੈ ਕਿ ਜੇ ਕੋਈ ਵੈਧ ਸੰਸਥਾ ਆਪਣਾ ਸੈਂਡਰ ID register ਨਹੀਂ ਕਰਵਾ ਰਹੀ, ਤਾਂ ਉਹਨਾਂ ਦੇ ਮੈਸੇਜ ਸਮਝੇ ਜਾ ਸਕਦੇ ਹਨ ਕਿ ਇਹ ਕਿਸੇ ਠੱਗੀ ਜਾਂ ਸਕੈਮ ਦਾ ਹਿੱਸਾ ਹਨ। ਇਸ ਨਾਲ ਬ੍ਰਾਂਡ ਦੀ ਸ਼ਾਖ ਤੇ ਵੀ ਅਸਰ ਪੈ ਸਕਦਾ ਹੈ। ACMA ਦਾ ਕਹਿਣਾ ਹੈ ਕਿ ਇਹ ਨਵਾਂ ਸੈਂਡਰ ID register ਆਸਟ੍ਰੇਲੀਆਈ ਗਾਹਕਾਂ ਨੂੰ ਸਕੈਮ ਮੈਸੇਜਾਂ ਤੋਂ ਬਚਾਉਣ ਲਈ ਬਹੁਤ ਮਹੱਤਵਪੂਰਨ ਕਦਮ ਹੈ ਅਤੇ ਇਹ ਬ੍ਰਾਂਡਡ SMS ਤੇ ਭਰੋਸਾ ਮੁੜ ਵਧਾਏਗਾ। ਉਹਨਾਂ ਨੇ ਕਿਹਾ ਹੈ ਕਿ ਜੇ ਕੋਈ ਸੈਂਡਰ ID register ਨਾ ਹੋਇਆ, ਤਾਂ ਫਿਰ ਉਹ ਮੈਸੇਜ ਅਨਵੈਰੀਫਾਈਡ ਨਾਂ ਨਾਲ ਦਿਖੇਗਾ ਤੇ ਫੋਨ ਤੇ ਇੱਕ ਵੱਖਰੀ ਥ੍ਰੈਡ ਦੇ ਵਿੱਚ ਆਏਗਾ, ਤਾਂ ਜੋ ਗਾਹਕਾਂ ਨੂੰ ਇਹ ਪਤਾ ਲੱਗ ਸਕੇ ਕਿ ਇਹ ਸਕੈਮ ਵੀ ਹੋ ਸਕਦਾ ਹੈ। ਇਸ ਨਵੇਂ ਨਿਯਮ ਤਹਿਤ ਟੈਲਕੋ ਕੰਪਨੀਆਂ ਤੇ ਹੋਰ ਪ੍ਰੋਵਾਈਡਰ ਗਾਹਕਾਂ ਨੂੰ ਇਸ ਬਦਲਾਅ ਬਾਰੇ ਸੂਚਿਤ ਕਰਨਗੇ ਤੇ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਸਮਝਾਉਣਗੇ। ਰਜਿਸਟਰ ਕੀਤੇ ਸੈਂਡਰ ID ਨੂੰ ਸਪਸ਼ਟ ਤੌਰ ਤੇ ਸੰਗਠਨ ਦੇ ਅਧਿਕਾਰਤ ਨਾਮ ਜਾਂ ਟ੍ਰੇਡਮਾਰਕ ਨਾਲ ਜੋੜਿਆ ਜਾਵੇ।